ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ ਸਵੈਟਰ। ਦੇਖੋ, ਇਸ ਤਰ੍ਹਾਂ ਫਲਾਵਰ ਬਣ ਕੇ ਆਉਂਦੇ ਛੋਟੇ ਛੋਟੇ। ਅੱਠ ਸਲਾਂਗਾਂ 'ਚ ਜਿਹੜਾ ਆਪਣਾ ਡਿਜ਼ਾਈਨ ਆ ਕੰਪਲੀਟ ਹੋ ਜਾਂਦਾ। ਛੇ ਛੇ ਕੁੰਡਿਆਂ ਦਾ ਡਿਜ਼ਾਈਨ ਆ, ਦੋ ਕੁੰਡੇ ਤੁਸੀਂ ਵਾਧੂ ਰੱਖ ਲੈਣੇ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤੇ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਉਲਟੀ ਸਾਈਡ ਤੋਂ ਦੇਖੋ, ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ। ਦੇਖੋ, ਇੱਥੇ ਮੈਂ ਇੱਕ ਵਾਰ ਡਿਜ਼ਾਈਨ ਰਿਪੀਟ ਕੀਤਾ, ਅੱਠ ਸਲਾਈਆਂ ਡਿਜ਼ਾਈਨ ਦੀਆਂ ਬਣਾਈਆਂ। ਇਹਦੇ ਉੱਪਰ ਹੀ ਅੱਠ ਸਲਾਈਆਂ ਡਿਜ਼ਾਈਨ ਦੀਆਂ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾਉਂਗੀ। ਇਸ ਤਰ੍ਹਾਂ ਦੇਖੋ ਡਿਜ਼ਾਈਨ ਬਣ ਰਿਹਾ ਆਪਣਾ। ਦੇਖੋ, ਤੁਸੀਂ ਚਾਹੋ ਤਾਂ ਇੱਥੇ ਮੋਤੀ ਵੀ ਲਗਾ ਸਕਦੇ ਹੋ। ਇਸ ਤਰ੍ਹਾਂ ਫਲਾਵਰ ਬਣਦਾ ਹੈ ਤੇ ਇੱਥੇ ਮੋਤੀ ਲਗਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਅੱਠ ਸਲਾਈਆਂ ਉੱਪਰ ਮੈਂ ਤੁਹਾਨੂੰ ਡਿਜ਼ਾਈਨ ਦੀਆਂ ਬਣਾ ਕੇ ਦਿਖਾਉਂਗੀ। ਅੱਠ ਸਲਾਈਆਂ 'ਚ ਡਿਜ਼ਾਈਨ ਆ ਜਿਹੜਾ ਆਪਣਾ ਕੰਪਲੀਟ ਹੋ ਜਾਂਦਾ, ਠੀਕ ਹੈ। ਛੇ ਛੇ ਕੁੰਡਿਆਂ ਦਾ ਡਿਜ਼ਾਈਨ ਹੈ, ਦੋ ਕੁੰਡੇ ਆਪਾਂ ਵਾਧੂ ਰੱਖਣੇ ਆ। ਇੱਕ ਕੁੰਡਾ ਇੱਧਰ ਕੰਨੀ ਦੇ ਹੋ ਜਾਂਦਾ, ਇੱਕ ਇੱਧਰ। ਤੇ ਚਲੋ ਫਿਰ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ। ਉਸ ਤੋਂ ਬਾਅਦ ਦੇਖੋ, ਛੇ ਕੁੰਡਿਆਂ ਵਿੱਚੋਂ ਦੋ ਕੁੰਡੇ ਤਾਂ ਆਪਾਂ ਬਣਾ ਲੈਣੇ ਸਿੱਧੇ ਇਸ ਤਰ੍ਹਾਂ। ਹੁਣ ਜਿਹੜੇ ਅਗਲੇ ਦੋ ਕੁੰਡੇ ਆ, ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ। ਪਹਿਲੇ ਇੱਕ ਕੁੰਡਾ ਬਣਾਇਆ, ਥ੍ਰੈਡ ਅੱਗੇ ਕਰਕੇ ਦੂਸਰਾ ਬਣਾ ਲਿਆ, ਫਿਰ ਇਹੀ ਕੁੰਡਾ ਦੁਬਾਰਾ ਸਿੱਧਾ ਬਣਾ ਲਿਆ। ਇੱਕ ਦੇ ਤਿੰਨ ਹੋ ਗਏ। ਫਿਰ ਦੁਬਾਰਾ ਅਗਲਾ ਕੁੰਡਾ ਜਿਹੜਾ, ਇਹਦੇ ਵੀ ਇੱਕ ਦੇ ਤਿੰਨ ਬਣਾਵਾਂਗੇ। ਇੱਕ ਬਣਾਇਆ ਸਿੱਧਾ, ਥ੍ਰੈਡ ਅੱਗੇ ਕਰਕੇ ਦੂਸਰਾ ਕੁੰਡਾ ਬਣ ਗਿਆ, ਫਿਰ ਸਿੱਧਾ ਬਣਾਤਾ, ਠੀਕ ਹੈ। ਇਸ ਤਰ੍ਹਾਂ ਚਾਰ ਕੁੰਡੇ ਬਣ ਗਏ, ਦੋ ਕੁੰਡੇ ਆਪਣੇ ਸਿੱਧੇ। ਦੇਖੋ, ਛੇ ਕੁੰਡੇ ਹੋ ਗਏ। ਇਹੀ ਛੇ ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਨਾ ਇਸ ਤਰ੍ਹਾਂ। ਦੁਬਾਰਾ ਫਿਰ ਆਪਾਂ ਦੋ ਕੁੰਡੇ ਸਿੱਧੇ ਬਣਾਵਾਂਗੇ ਤਾਂ ਵਿੱਚ ਆਪਣੇ ਚਾਰ ਕੁੰਡੇ ਸਿੱਧੇ ਆ ਜਾਂਦੇ, ਦੋ ਆਪਣੇ ਇਧਰਲੇ ਡਿਜ਼ਾਈਨ ਦੇ ਸਿੱਧੇ ਕੁੰਡੇ, ਦੋ ਇੱਧਰ। ਹੁਣ ਇੱਕ ਦੇ ਤਿੰਨ, ਪਹਿਲਾਂ ਸਿੱਧਾ ਥ੍ਰੈਡ ਕੀਤਾ, ਅੱਗੇ ਦੂਸਰਾ ਕੁੰਡਾ ਬਣ ਗਿਆ, ਫਿਰ ਸਿੱਧਾ, ਤਿੰਨ ਕੁੰਡੇ ਬਣ ਗਏ ਇੱਕ ਤੋਂ, ਠੀਕ ਹੈ। ਪਹਿਲਾਂ ਇਹਨੂੰ ਸਿੱਧਾ ਬਣਾਇਆ, ਥ੍ਰੈਡ ਅੱਗੇ ਕੀਤਾ, ਦੂਸਰਾ ਕੁੰਡਾ ਬਣ ਗਿਆ, ਫਿਰ ਇਹਨੂੰ ਸਿੱਧਾ ਬਣਾਇਆ, ਤਿੰਨ ਕੁੰਡੇ ਬਣ ਗਏ ਇਸ ਤਰ੍ਹਾਂ, ਦੋ ਫੇਰ ਸਿੱਧੇ ਇਸ ਤਰ੍ਹਾਂ, ਛੇ ਕੁੰਡੇ ਹੋ ਗਏ। ਦੁਬਾਰਾ ਡਿਜ਼ਾਈਨ ਰਿਪੀਟ ਕਰਾਂਗੇ, ਦੋ ਕੁੰਡੇ ਸਿੱਧੇ, ਇੱਕ ਤੋਂ ਤਿੰਨ, ਥ੍ਰੈਡ ਕੀਤਾ, ਅੱਗੇ ਦੂਸਰਾ ਬਣ ਗਿਆ, ਫਿਰ ਇੱਕ ਇਸ ਤਰ੍ਹਾਂ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਦੂਸਰਾ ਬਣ ਗਿਆ, ਫਿਰ ਇੱਕ ਸਿੱਧਾ, ਠੀਕ ਹੈ। ਫਿਰ ਦੋ ਕੁੰਡੇ ਸਿੱਧੇ, ਛੇ ਕੁੰਡੇ ਹੋ ਗਏ। ਦੁਬਾਰਾ ਫਿਰ ਡਿਜ਼ਾਈਨ ਰਿਪੀਟ ਕਰਾਂਗੇ, ਦੋ ਕੁੰਡੇ ਸਿੱਧੇ, ਇੱਕ ਦੇ ਤਿੰਨ, ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਬਹੁਤ ਆਸਾਨੀ ਨਾਲ ਡਿਜ਼ਾਈਨ ਨੂੰ ਤੁਸੀਂ ਬਣਾ ਲਓਗੇ, ਥੋੜ੍ਹਾ ਜਿਹਾ ਵੀ ਬੁਣਾਈ ਦਾ ਕੰਮ ਜੇਕਰ ਤੁਸੀਂ ਜਾਣਦੇ ਆ। ਲਾਸਟ ਤੇ ਦੇਖੋ, ਜਿਵੇਂ ਸਟਾਰਟਿੰਗ 'ਚ ਆਪਣੇ ਦੋ ਸਿੱਧੇ ਆਏ ਆ, ਕੰਨੀ ਵਾਲਾ ਆਪਾਂ ਸਿੱਧਾ ਬਣਾ ਲਾਂਗੇ ਕਿਉਂਕਿ ਸਿੱਧੀ ਸਿਲਾਈ ਹੈ, ਠੀਕ ਹੈ। ਇਸ ਤਰ੍ਹਾਂ ਇੱਕ ਸਿਲਾਈ ਆਪਾਂ ਕੰਪਲੀਟ ਕਰ ਲਈ ਡਿਜ਼ਾਈਨ ਦੀ। ਦੂਸਰੀ ਸਿਲਾਈ ਰੋਂਗ ਸਾਈਡ ਤੋਂ, ਜਿਹੜੇ ਉਧਰ ਆਪਾਂ ਸਿੱਧੇ ਬਣਾਏ ਆ, ਇੱਧਰ ਆਪਾਂ ਉਹਨਾਂ ਨੂੰ ਉਲਟੇ ਬਣਾਵਾਂਗੇ। ਦੋ ਕੁੰਡੇ ਉਧਰ ਸਿੱਧੇ ਸੀ, ਦੋ ਉਲਟੇ ਬਣਾ ਲਈਏ, ਠੀਕ ਹੈ। ਜਿਹੜੇ ਹੁਣ ਇੱਕ ਦੇ ਤਿੰਨ ਹੈ, ਇਹਨਾਂ ਨੂੰ ਆਪਾਂ ਸਲਿੱਪ ਕਰਨਾ, ਬਣਾਉਣਾ ਨਹੀਂ। ਦੇਖੋ ਇਸ ਤਰ੍ਹਾਂ, ਠੀਕ ਹੈ। ਛੇ ਕੁੰਡੇ ਆਪਣੇ ਇਸ ਤਰ੍ਹਾਂ ਸਲਿੱਪ ਹੋ ਜਾਂਦੇ ਜਿਹੜੇ ਇੱਕ ਦੇ ਤਿੰਨ ਬਣਾਏ ਆਪਾਂ ਇਸ ਤਰ੍ਹਾਂ। ਦੂਸਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ, ਜਿਹੜੇ ਉਧਰ ਸਿੰਪਲ ਸਿੱਧੇ ਬਣਾਏ ਆ। ਤਾਂ ਇੱਕ, ਦੋ, ਤਿੰਨ, ਚਾਰ ਕੁੰਡੇ ਵਿੱਚ ਉਲਟੇ ਆ ਗਏ, ਫਿਰ ਛੇ ਕੁੰਡੇ ਸਲਿੱਪ ਇਸ ਤਰ੍ਹਾਂ। ਚਾਰ ਕੁੰਡੇ ਉਲਟੇ ਆ ਗਏ, ਫਿਰ ਛੇ ਕੁੰਡੇ ਸਲਿੱਪ ਕਰਾਂਗੇ ਇਸ ਤਰ੍ਹਾਂ ਕਰਕੇ। ਫਿਰ ਛੇ, ਚਾਰ ਕੁੰਡੇ ਉਲਟੇ, ਠੀਕ ਹੈ, ਫਿਰ ਛੇ ਕੁੰਡੇ ਸਲਿੱਪ। ਲਾਸਟ ਤੇ ਉਸੇ ਤਰ੍ਹਾਂ ਆ ਗਏ ਦੋ ਕੁੰਡੇ ਉਲਟੇ, ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਆਪਣੀ ਉਲਟੀ ਸਿਲਾਈ ਹੈ, ਠੀਕ ਹੈ। ਦੋ ਸਿਲਾਈਆਂ ਕੰਪਲੀਟ ਹੋ ਗਈਆਂ ਦੇਖੋ ਡਿਜ਼ਾਈਨ ਦੀਆਂ। ਤੀਸਰੀ ਸਿਲਾਈ ਆ ਗਈ ਰਾਈਟ ਸਾਈਡ ਤੋਂ, ਇੱਕ ਕੁੰਡਾ ਉਤਾਰਾਂਗੇ। ਹੁਣ ਕੁੰਡੇ ਆਪਾਂ ਟਵਿਸਟ ਕਰਨੇ ਆ, ਦੋ ਕੁੰਡੇ ਇਹ, ਇੱਕ ਤੋਂ ਤਿੰਨ ਬਣਾਏ ਸੀ ਇਹ ਕੁੰਡੇ, ਠੀਕ ਹੈ। ਟਵਿਸਟ ਕਿਵੇਂ ਕਰਨੀ ਆਪਾਂ? ਜਿਹੜੇ ਇਹ ਤਿੰਨ ਕੁੰਡੇ ਆ ਅਗਲੀ ਸਾਈਡ ਤੋਂ ਅੱਗੇ ਲੈ ਜਾਣੇ, ਇਹ ਦੋ ਕੁੰਡੇ ਪਿੱਛੇ ਲੈ ਜਾਣੇ, ਤਾਂ ਇਸ ਤਰ੍ਹਾਂ ਆਪਾਂ ਕਰਾਂਗੇ। ਦੇਖੋ ਇਹ ਤਿੰਨ ਕੁੰਡੇ ਅੱਗੇ ਲੈ ਆਵਾਂਗੇ, ਇਹ ਦੋ ਕੁੰਡੇ ਆਪਾਂ ਇਸ ਤਰ੍ਹਾਂ ਪਿੱਛੇ ਲੈ ਜਾਣੇ ਆ, ਦੇਖੋ, ਠੀਕ ਹੈ। ਫਿਰ ਇਹ ਤਿੰਨ ਕੁੰਡੇ ਆਪਾਂ ਇਹ ਸਿਲਾਈ ਤੇ ਕਰ ਲੈਣੇ ਆ, ਸਿਲਾਈ ਤੇ ਅੱਗੇ ਕਰ ਲੈਣੇ ਆ ਇਸ ਤਰ੍ਹਾਂ। ਫਿਰ ਅਗਲੀ ਸਾਈਡ ਤੋਂ ਇਹ ਤਿੰਨ ਕੁੰਡੇ ਆਪਾਂ ਜਿਹੜੇ ਅਗਲੀ ਸਾਈਡ ਤੋਂ ਤਿੰਨ ਦਾ ਇੱਕ ਬਣਾ ਦੇਣਾ।
ਠੀਕ ਹੈ, ਇਸ ਤਰ੍ਹਾਂ ਇਹ ਦੋ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ। ਦੇਖੋ, ਜਿਹੜੇ ਦਾ ਆਪਣੇ ਕੁੰਡੇ ਵਧੇ ਸੀ ਉਹ ਆਪਣੇ ਕੁੰਡੇ ਘਟ ਗਏ। ਇੱਕ ਤੋਂ ਤਿੰਨ ਬਣਾਏ ਸੀ ਤਾਂ ਦੋ ਕੁੰਡੇ ਵੱਧ ਗਏ ਸੀ। ਠੀਕ ਹੈ, ਤਾਂ ਹੁਣ ਆਪਾਂ ਤਿੰਨ ਦਾ ਇੱਕ ਕਰਤਾ, ਦੋ ਕੁੰਡੇ ਆਪਣੇ ਕੋਲ ਘਟ ਗਏ। ਠੀਕ ਹੈ, ਹੁਣ ਦੁਬਾਰਾ ਫੇਰ ਟਵਿਸਟ ਕਰਾਂਗੇ। ਇਹ ਤਿੰਨ ਕੁੰਡੇ ਅਗਲੀ ਸਾਈਡ ਤੋਂ ਪਿੱਛੇ ਜਾਣਗੇ, ਪਿਛਲੇ ਕੁੰਡੇ ਆਪਾਂ ਅੱਗੇ ਲੈ ਆਉਣੇ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਇਹ ਦੋ ਕੁੰਡੇ ਅੱਗੇ ਲਿਆ ਕੇ ਇਹਨਾਂ ਨੂੰ ਆਪਾਂ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਇਹ ਤਿੰਨ ਕੁੰਡਿਆਂ ਦਾ ਪੈਕ ਕਰ ਦੇਣਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਦੇਖੋ, ਫੇਰ ਅੱਗੇ ਆਪਾਂ ਟਵਿਸਟ ਕਰਾਂਗੇ। ਜਿਵੇਂ ਆਪਾਂ ਇਹ ਕੁੰਡੇ ਬਣਾਏ ਆ ਉਸੇ ਤਰ੍ਹਾਂ ਹੀ ਬਣਾਉਣੇ ਆ। ਤਿੰਨ ਕੁੰਡੇ ਅਗਲੀ ਸਾਈਡ ਤੋਂ ਅੱਗੇ ਲੈ ਆਉਣੇ ਆ, ਦੋ ਕੁੰਡੇ ਲੈ ਜਾਣੇ ਆ ਪਿੱਛੇ। ਤਿੰਨ ਕੁੰਡੇ ਆਪਾਂ ਅਗਲੀ ਸਾਈਡ ਤੋਂ ਅੱਗੇ ਲੈ ਆਉਣੇ ਇਸ ਤਰ੍ਹਾਂ। ਫਿਰ ਇਹ ਤਿੰਨ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਕੁੰਡਾ ਬਣਾ ਦੇਣਾ ਇਸ ਤਰ੍ਹਾਂ। ਕੁੰਡੇ ਥੋੜ੍ਹੇ ਜਿਹੇ ਆਪਾਂ ਲੂਜ ਕਰ ਲੈਣੇ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਇਹ ਦੋ ਕੁੰਡੇ ਬਣਾ ਲਾਂਗੇ ਆਪਾਂ ਸਿੱਧੇ ਇਸ ਤਰ੍ਹਾਂ। ਇਹ ਤਿੰਨ ਕੁੰਡੇ ਪਿੱਛੇ ਲੈ ਜਾਣੇ ਅਗਲੀ ਸਾਈਡ ਤੋਂ, ਪਿਛਲੇ ਕੁੰਡੇ ਅੱਗੇ ਲੈ ਆਉਣੇ। ਪਿਛਲੇ ਕੁੰਡੇ ਆਪਾਂ ਅੱਗੇ ਲੈ ਆਉਣੇ, ਅਗਲੇ ਕੁੰਡੇ ਆਪਾਂ ਪਿੱਛੇ ਲੈ ਜਾਣੇ ਇਸ ਤਰ੍ਹਾਂ। ਜਿਹੜੇ ਦੋ ਕੁੰਡੇ ਇਹਨਾਂ ਨੂੰ ਤਾਂ ਆਪਾਂ ਇਸ ਤਰ੍ਹਾਂ ਸਿੱਧੇ ਬਣਾ ਦੇਣਾ, ਇੱਕ, ਦੋ। ਇਹ ਤਿੰਨ ਕੁੰਡਿਆਂ ਦਾ ਪੈਕ ਕਰਨਾ ਪਿਛਲੀ ਸਾਈਡ ਤੋਂ। ਜਿਹੜੇ ਆਪਣੇ ਕੋਲ ਦੋ ਕੁੰਡੇ ਵਧੇ ਸੀ ਉਹ ਆਪਣੇ ਕੋਲ ਘਟ ਜਾਂਦੇ ਆ। ਦੇਖੋ, ਇਸ ਤਰ੍ਹਾਂ। ਠੀਕ ਹੈ, ਅੱਗੇ ਫੇਰ ਟਵਿਸਟ ਕਰਨੀ ਹੈ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਹੈ। ਤਿੰਨ ਕੁੰਡੇ ਅੱਗੇ ਲੈ ਆਉਣੇ, ਦੋ ਕੁੰਡੇ ਪਿੱਛੇ ਲੈ ਜਾਣੇ, ਫਿਰ ਇਹ ਤਿੰਨ ਕੁੰਡਿਆਂ ਦਾ ਆਪਾਂ ਅਗਲੀ ਸਾਈਡ ਤੋਂ ਇੱਕ ਬਣਾ ਦੇਣਾ ਇਸ ਤਰ੍ਹਾਂ। ਦੇਖੋ, ਕੁੰਡੇ ਥੋੜ੍ਹੇ ਜਿਹੇ ਆਪਾਂ ਲੂਜ ਕਰ ਲੈਣੇ ਆ।
ਇਹ ਦੋ ਕੁੰਡੇ ਆਪਾਂ ਸਿੱਧੇ ਬਣਾ ਲੈਣੇ ਇਸ ਤਰ੍ਹਾਂ। ਫਿਰ ਅੱਗੇ ਟਵਿਸਟ ਕਰਨੀ ਹੈ। ਇਹ ਤਿੰਨ ਕੁੰਡੇ ਆਪਾਂ ਪਿੱਛੇ ਲੈ ਜਾਣੇ, ਦੋ ਕੁੰਡੇ ਪਿਛਲੀ ਸਾਈਡ ਤੋਂ ਅੱਗੇ ਲੈ ਕੇ ਆਉਣੇ ਹੈ। ਇਹ ਤਿੰਨ ਕੁੰਡੇ ਆਪਾਂ ਪਿੱਛੇ ਲੈ ਜਾਣੇ ਇਸ ਤਰ੍ਹਾਂ। ਇਹ ਦੋ ਕੁੰਡੇ ਆਪਾਂ ਸਿੱਧੇ ਬਣਾ ਲੈਣੇ, ਇੱਕ, ਦੋ, ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਠੀਕ ਹੈ, ਇਸ ਤਰ੍ਹਾਂ। ਫਿਰ ਅੱਗੇ ਟਵਿਸਟ ਕਰਨੀ ਆਪਾਂ। ਫਿਰ ਇਹ ਤਿੰਨ ਕੁੰਡਿਆਂ ਦਾ ਆਪਾਂ ਇੱਕ ਬਣਾ ਦੇਣਾ ਇਸ ਤਰ੍ਹਾਂ। ਇਹ ਦੋ ਕੁੰਡੇ ਸਿੱਧੇ ਬਣਾ ਲੈਣੇ, ਫਿਰ ਅੱਗੇ ਇਹ ਤਿੰਨ ਕੁੰਡੇ ਪਿੱਛੇ ਜਾਣਗੇ। ਇਸ ਤਰ੍ਹਾਂ। ਇਹ ਤਿੰਨ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਬਣਾਵਾਂਗੇ। ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਡਿਜ਼ਾਈਨ ਬਣਦਾ। ਚੌਥੀ ਸਿਲਾਈ ਆਪਾਂ ਰੋਂਗ ਸਾਈਡ ਤੋਂ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ ਇਸ ਤਰ੍ਹਾਂ। ਸਾਰੀ ਉਲਟੀ ਬਣਾ ਲੈਣੀ ਹੈ। ਠੀਕ ਹੈ, ਮੈਂ ਸਿਲਾਈ ਬਣਾ ਕੇ ਕੰਪਲੀਟ ਕਰਦੀ ਹਾਂ ਇਸ ਤਰ੍ਹਾਂ, ਫਿਰ ਛੇਵੀਂ ਸਿਲਾਈ ਆਪਾਂ ਬਣਾਵਾਂਗੇ। ਡਿਜ਼ਾਈਨ ਦੀ ਪੰਜਵੀਂ ਸਿਲਾਈ ਰਾਈਟ ਸਾਈਡ ਤੋਂ ਇੱਕ ਕੁੰਡਾ ਉਤਾਰਿਆ। ਹੁਣ ਆਪਾਂ ਜਿਹੜਾ ਦੇਖੋ ਆਪਾਂ ਨੂੰ ਇਹ ਡਿਜ਼ਾਈਨ ਵਾਲਾ ਕੁੰਡਾ ਦਿਖਾਈ ਦੇ ਰਿਹਾ, ਆਪਾਂ ਨੂੰ ਇੱਕ ਦੇ ਤਿੰਨ ਕੁੰਡੇ ਬਣਾਉਣੇ ਹੈ ਇਸ ਤਰ੍ਹਾਂ। ਇੱਕ ਥ੍ਰੈਡ ਕਰਾਂਗੇ ਅੱਗੇ, ਦੂਸਰਾ ਕੁੰਡਾ ਬਣ ਗਿਆ ਇਸ ਤਰ੍ਹਾਂ। ਠੀਕ ਹੈ, ਜਗ੍ਹਾ ਚੇਂਜ ਹੋ ਗਈ ਡਿਜ਼ਾਈਨ ਦੀ। ਹੁਣ ਅੱਗੇ ਆਪਣੇ ਕੋਲ ਆ ਗਏ ਇੱਕ, ਦੋ, ਤਿੰਨ, ਚਾਰ ਕੁੰਡੇ ਸਿੱਧੇ, ਫਿਰ ਇੱਕ ਦੇ ਤਿੰਨ। ਦੇਖੋ ਇਸ ਤਰ੍ਹਾਂ ਡਿਜ਼ਾਈਨ ਦਿਖਾਈ ਦੇ ਰਿਹਾ। ਇਹ ਕੁੰਡੇ ਦੇ ਇੱਕ ਦੇ ਤਿੰਨ ਬਣਨਗੇ, ਫਿਰ ਇਹ ਕੁੰਡੇ ਦੇ ਇੱਕ ਦੇ ਤਿੰਨ ਬਣਨਗੇ।
ਇਸ ਤਰ੍ਹਾਂ। ਅੱਗੇ ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਫਿਰ ਇੱਕ ਦੇ ਤਿੰਨ, ਇੱਕ ਥ੍ਰੈਡ ਅੱਗੇ ਦੋ, ਤਿੰਨ, ਫਿਰ ਇੱਕ ਦੇ ਤਿੰਨ, ਫਿਰ ਚਾਰ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਫਿਰ ਇੱਕ ਦੇ ਤਿੰਨ, ਥ੍ਰੈਡ ਅੱਗੇ ਦੋ, ਤਿੰਨ, ਫਿਰ ਇੱਕ ਦੇ ਤਿੰਨ, ਫਿਰ ਚਾਰ ਸਿੱਧੇ, ਇੱਕ, ਦੋ, ਤਿੰਨ, ਚਾਰ, ਫਿਰ ਇੱਕ ਦੇ ਤਿੰਨ। ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ ਕਿਉਂਕਿ ਆਪਣੀ ਸਿੱਧੀ ਸਿਲਾਈ ਹੈ। ਪੰਜ ਸਿਲਾਈ ਕੰਪਲੀਟ ਹੋ ਗਈ, ਛੇਵੀਂ ਸਿਲਾਈ ਆ ਗਈ ਰੋਂਗ ਸਾਈਡ ਤੋਂ। ਜਿਹੜੇ ਕੁੰਡੇ ਇੱਕ ਤੋਂ ਤਿੰਨ ਬਣਾਏ ਆਪਾਂ ਉਹ ਸਲਿੱਪ ਕਰਨੇ, ਦੂਸਰੇ ਕੁੰਡੇ ਇੱਕ, ਦੋ, ਤਿੰਨ, ਚਾਰ ਕੁੰਡੇ ਜਿਹੜੇ ਉਧਰ ਸਿੱਧੇ ਇੱਧਰ ਉਲਟੇ। ਜਿਹੜੇ ਇੱਕ ਦੇ ਤਿੰਨ ਬਣਾਏ ਇਸ ਤਰ੍ਹਾਂ ਹੁਣ ਵਿੱਚ ਛੇ ਕੁੰਡੇ ਆਪਣੇ ਸਲਿੱਪ ਹੋਣਗੇ। ਫਿਰ ਉਸ ਤੋਂ ਬਾਅਦ ਇੱਕ, ਦੋ, ਤਿੰਨ, ਚਾਰ ਕੁੰਡੇ ਉਲਟੇ, ਫਿਰ ਛੇ ਕੁੰਡੇ ਸਲਿੱਪ, ਫਿਰ ਚਾਰ ਕੁੰਡੇ ਉਲਟੇ, ਫਿਰ ਛੇ ਕੁੰਡੇ ਸਲਿੱਪ। ਜਿਹੜੇ ਇੱਕ ਤੋਂ ਤਿੰਨ ਬਣਾਏ ਆ ਉਹ ਆਪਾਂ ਸਲਿੱਪ ਕਰਨੇ, ਦੂਸਰੇ ਕੁੰਡੇ ਉਲਟੇ ਬਣਾ ਲੈਣੇ। ਸੱਤਵੀਂ ਸਿਲਾਈ ਆ ਗਈ ਰਾਈਟ ਸਾਈਡ ਤੋਂ। ਸੱਤਵੀਂ ਸਿਲਾਈ ਹੁਣ ਦੇਖੋ ਜਿਹੜੀ ਇਸ ਤਰ੍ਹਾਂ ਇਹ ਪੱਤੀਆਂ ਬਣਦੀਆਂ, ਪਹਿਲਾਂ ਆਪਣੀਆਂ ਇੱਧਰ ਨੂੰ ਪੱਤੀਆਂ ਬਣੀਆਂ, ਹੁਣ ਆਪਣੀਆਂ ਇੱਧਰ ਨੂੰ ਪੱਤੀਆਂ ਬਣਨਗੀਆਂ, ਜਿਵੇਂ ਆਪਾਂ ਇੱਥੇ ਬਣਾਈਆਂ। ਦੇਖੋ ਪਹਿਲਾਂ ਇੱਧਰ ਨੂੰ ਬਣੀਆਂ ਸੀ, ਫਿਰ ਇੱਧਰ ਨੂੰ, ਠੀਕ ਹੈ। ਇੱਕ ਕੁੰਡਾ ਉਤਾਰ ਕੇ ਇਹ ਤਿੰਨ ਕੁੰਡੇ ਪਿੱਛੇ ਜਾਣਗੇ ਅਗਲੀ ਸਾਈਡ ਤੋਂ, ਦੋ ਕੁੰਡੇ ਅੱਗੇ ਆਉਣਗੇ। ਇਹ ਤਿੰਨ ਕੁੰਡੇ ਪਿੱਛੇ ਜਾਣਗੇ ਇਸ ਤਰ੍ਹਾਂ।
ਦੇਖੋ, ਹੁਣ ਇਹ ਦੋ ਕੁੰਡੇ ਤਾਂ ਆਪਾਂ ਸਿੱਧੇ ਬਣਾ ਲੈਣੇ, ਇੱਕ, ਦੋ। ਹੁਣ ਇਹ ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਬਣਾਉਣਾ, ਇੱਧਰ ਨੂੰ ਪੱਤੀ ਆਊਗੀ ਫਿਰ, ਠੀਕ ਹੈ। ਇਸ ਤਰ੍ਹਾਂ ਤਿੰਨ ਕੁੰਡਿਆਂ ਤੋਂ ਇੱਕ ਬਣਾ ਲੈਣਾ, ਜਿਹੜੇ ਕੁੰਡੇ ਵਧੇ ਸੀ ਉਹ ਘਟ ਗਏ, ਠੀਕ ਹੈ। ਫਿਰ ਟਵਿਸਟ ਕਰਾਂਗੇ ਆਪਾਂ, ਇਹ ਤਿੰਨ ਕੁੰਡੇ ਅਗਲੀ ਸਾਈਡ ਤੋਂ ਅੱਗੇ ਆਉਣਗੇ, ਇਹ ਦੋ ਕੁੰਡੇ ਪਿੱਛੇ ਜਾਣਗੇ। ਜੇਕਰ ਤੁਸੀਂ ਇਸ ਤਰ੍ਹਾਂ ਜਿਹੜੇ ਆਪਣੇ ਕੁੰਡੇ ਟਵਿਸਟ ਨਹੀਂ ਕਰ ਸਕਦੇ ਤਾਂ ਤੁਸੀਂ ਦੂਸਰੀ ਸਿਲਾਈ ਤੇ ਇਹਨਾਂ ਨੂੰ ਟਵਿਸਟ ਕਰ ਲੈਣਾ, ਫਿਰ ਇਸ ਤਰ੍ਹਾਂ ਚੜ੍ਹਾ ਲੈਣੇ, ਠੀਕ ਹੈ। ਹੁਣ ਇਹ ਤਿੰਨ ਕੁੰਡਿਆਂ ਦਾ ਅਗਲੀ ਸਾਈਡ ਤੋਂ ਆਪਾਂ ਇੱਕ ਕੁੰਡਾ ਬਣਾਵਾਂਗੇ। ਤਿੰਨ ਕੁੰਡਿਆਂ ਦਾ ਇੱਕ ਕਰਨਾ ਇਸ ਤਰ੍ਹਾਂ। ਦੇਖੋ, ਇਹ ਦੋ ਕੁੰਡੇ ਫਿਰ ਸਿੱਧੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਥੋੜ੍ਹੇ ਜਿਹਾ ਮੈਂ ਤੁਹਾਨੂੰ ਹੋਰ ਬਣਾ ਕੇ ਦਿਖਾ ਦਿੰਨੀ। ਇਹ ਇਹ ਤਿੰਨ ਕੁੰਡੇ ਪਿੱਛੇ, ਦੋ ਕੁੰਡੇ ਅੱਗੇ, ਤਿੰਨ ਕੁੰਡੇ ਇਸ ਤਰ੍ਹਾਂ ਆਉਣਗੇ, ਠੀਕ ਹੈ। ਇਹ ਦੋ ਕੁੰਡੇ ਅੱਗੇ ਆ ਜਾਣਗੇ। ਇਹ ਦੋ ਕੁੰਡੇ ਆਪਾਂ ਸਿੱਧੇ ਬਣਾ ਦਿਆਂਗੇ ਇਸ ਤਰ੍ਹਾਂ, ਇੱਕ, ਦੋ। ਹੁਣ ਇਹ ਤਿੰਨ ਕੁੰਡਿਆਂ ਦਾ ਆਪਾਂ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾਉਣਾ ਹੈ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ। ਫਿਰ ਅੱਗੇ ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਆਪਾਂ, ਠੀਕ ਹੈ। ਇਹ ਤਿੰਨ ਕੁੰਡੇ ਪਿੱਛੇ ਜਾਣਗੇ, ਇਹ ਦੋ ਅੱਗੇ ਆਉਣਗੇ। ਫਿਰ ਇਸੇ ਤਰ੍ਹਾਂ ਇਹ ਤਿੰਨ ਕੁੰਡੇ ਜਿਹੜੇ ਅੱਗੇ ਆਉਣਗੇ, ਦੋ ਪਿੱਛੇ ਜਾਣਗੇ। ਸਾਰੀ ਸਿਲਾਈ ਇਸੇ ਤਰ੍ਹਾਂ ਆਪਾਂ ਕੰਪਲੀਟ ਕਰ ਲੈਣੀ ਹੈ। ਸੱਤ ਸਿਲਾਈਆਂ ਕੰਪਲੀਟ ਹੋ ਗਈਆਂ, ਅੱਠਵੀਂ ਸਿਲਾਈ, ਅੱਠਵੀਂ ਤੇ ਲਾਸਟ ਸਿਲਾਈ ਰੋਂਗ ਸਾਈਡ ਤੋਂ ਸਾਰੀ ਆਪਾਂ ਉਲਟੀ ਬਣਾਉਣੀ ਹੈ, ਠੀਕ ਹੈ। ਅੱਠ ਸਿਲਾਈਆਂ 'ਚ ਡਿਜ਼ਾਈਨ ਆਪਣਾ ਕੰਪਲੀਟ ਹੋ ਜਾਂਦਾ ਹੈ।
ਇਸ ਡਿਜ਼ਾਈਨ ਲਈ ਥੋੜ੍ਹੀ ਜਿਹੀ ਪੱਛਮ ਆਪਣੀ ਜ਼ਿਆਦਾ ਲੱਗਦੀ ਹੈ, ਇਸ ਲਈ ਪੱਛਮ ਤੁਸੀਂ ਥੋੜ੍ਹੀ ਜਿਹੀ ਪਹਿਲਾਂ ਹੀ ਜ਼ਿਆਦਾ ਲੈ ਲੈਣੀ ਤਾਂ ਜੋ ਬਾਅਦ ਵਿੱਚ ਆਪਣੀ ਜਿਹੜੀ ਪੱਛਮ ਘਟੇ ਨਾ। ਬਾਕੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਸ ਡਿਜ਼ਾਈਨ ਤੇ ਤੁਸੀਂ ਮੋਤੀ ਵੀ ਲਗਾ ਸਕਦੇ ਆ। ਅੱਠ ਸਲਾਈਆਂ ਨੂੰ ਬਾਰ-ਬਾਰ ਕੰਪਲੀਟ ਕਰਾਂਗੇ ਤਾਂ ਆਪਣਾ ਜਿਹੜਾ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ। ਦੇਖੋ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਜਦੋਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ, ਪਹਿਲੀ ਸਿਲਾਈ ਤੋਂ ਉਸੇ ਤਰ੍ਹਾਂ ਸ਼ੁਰੂ ਕਰ ਲੈਣਾ। ਇੱਕ ਕੁੰਡਾ ਉਤਾਰ ਕੇ ਦੋ ਸਿੱਧੇ, ਇੱਕ ਦੇ ਤਿੰਨ, ਇੱਕ ਦੇ ਤਿੰਨ, ਦੋ ਸਿੱਧੇ, ਅੱਠ ਹੋ ਗਏ। ਫਿਰ ਉਸ ਤਰ੍ਹਾਂ ਦੋ ਸਿੱਧੇ, ਇੱਕ ਦੇ ਤਿੰਨ, ਇੱਕ ਦੇ ਤਿੰਨ, ਦੋ ਸਿੱਧੇ, ਠੀਕ ਹੈ, ਪਹਿਲੀ ਸਿਲਾਈ। ਤੇ ਚਲੋ ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ। ਧੰਨਵਾਦ।